ਤਾਂ Mohali Businessman suicide ਮਾਮਲੇ ਦੇ ਵਿੱਚ A I G Gurjeet Singh Kaler ਫਰਾਰ ਚੱਲ ਰਹੇ ਨੇ। ਐਡਵੋਕੇਟ ਨਿਖਿਲ ਸ਼ਰਾਫ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ ਡੀਜੀਪੀ ਪੰਜਾਬ, ਮੁੱਖ ਮੰਤਰੀ ਨੂੰ, ਤੇ ਉਸ ਦਾ ਜਵਾਬ ਵੀ ਆਇਆ, ਉਹ ਵੀ ਜਾਣਾਂਗੇ। ਨਿਖਿਲ ਜੀ, ਕੀ ਜਵਾਬ ਆਇਆ ਹੁਣ ਪੰਜਾਬ ਸਰਕਾਰ ਵੱਲੋਂ, ਡੀਜੀਪੀ ਵੱਲੋਂ ਤੁਹਾਨੂੰ ਕਿ ਕਾਰਵਾਈ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ?
ਅਸੀਂ ਬੇਸਿਕਲੀ ਮੈਂ ਲਿਖਿਆ ਸੀਗਾ ਚੀਫ ਮਿਨਿਸਟਰ ਸਾਹਿਬ ਨੂੰ ਕਿ ਅ, ਦੋ ਹੀ ਸੰਸਥਾਵਾਂ ਹੈਗੀਆਂ ਜਿਹੜੀਆਂ ਸੀਬੀਆਈ ਨੂੰ ਇਨਕੁਆਇਰੀ ਮਾਰਕ ਕਰ ਸਕਦੀਆਂ।
ਜੀ।
ਇੱਕ ਤੇ ਚੀਫ ਮਿਨਿਸਟਰ ਆਪ ਔਰ ਦੂਜਾ ਹਾਈ ਕੋਰਟ।
ਜੀ।
So before going to the High Court, ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਇੱਕ ਲੀਗਲ ਨੋਟਿਸ ਓਬਲਿਕ ਰਿਪਰੈਜ਼ੈਂਟੇਸ਼ਨ ਪਾਈ ਹੈ ਕਿ ਭਈ ਅਸੀਂ ਅ, ਦੇਖਿਆ ਹੈ ਕਿ ਅ, ਪਿਛਲੇ ਮਾਮਲਿਆਂ ਵਿੱਚ ਵੀ ਪੰਜਾਬ ਪੁਲਿਸ ਨੇ ਆਪਣੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਚਾਉਣ ਲਈ they have violated all the directions of the High Court.
ਜੀ।
ਤੇ ਇਹਦੇ ਵਿੱਚ ਸਾਨੂੰ ਕੋਈ ਆਸ ਨਹੀਂ ਲੱਗਦੀ ਕਿ ਜੇ ਇੰਸਪੈਕਟਰ ਨੂੰ ਬਚਾਉਣ ਲਈ ਉਹ ਡਾਇਰੈਕਸ਼ਨ ਹਾਈ ਕੋਰਟ ਦੀ ਡਾਇਰੈਕਸ਼ਨਸ ਨੂੰ ਫਲੌਂਟ ਕਰ ਸਕਦੇ ਨੇ, ਤੇ ਇੱਕ AIG ਨੂੰ ਬਚਾਉਣ ਲਈ ਤੇ ਮਤਲਬ ਮਤਲਬ ਹੀ ਨਹੀਂ ਹੈ। No one in Punjab would believe ਕਿ ਇਹ ਲੋਕ AIG ਨੂੰ ਅਰੈਸਟ ਕਰਕੇ ਉਹਦੀ ਪੁੱਛਤਾਛ ਕਰਨਗੇ।
ਜੀ।
ਤੇ ਅਸੀਂ ਹੁਣ ਅਹ, ਇਹ- ਔਰ ਅਸੀਂ ਇਹ ਵੀ ਹਾਈਲਾਈਟ ਕੀਤਾ ਹੈ ਕਿ ਪੰਜਾਬ ਦੇ ਜਿਹੜੇ ਲੋਕੀ ਨੇ ਉਹ ਸਾਲ ਵਿੱਚ ਚੌਦਾਂ ਹਜ਼ਾਰ ਕਰੋੜ ਅਹ, ਆਪਣੀ ਜੇਬ ਤੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਦਿੰਦੇ ਨੇ।
ਜੀ।
ਔਰ ਪੰਜਾਬ ਇਸ ਲਈ ਨਹੀਂ ਦਿੰਦੇ ਕਿ ਤੁਸੀਂ ਉਹਨਾਂ ਦੇ ਘਰ ਤੋਂ ਚੱਕ ਕੇ ਉਹਨਾਂ ਨੂੰ ਅਹ, ਗੋਲੀ ਮਾਰਨ ਤੋਂ ਮਜਬੂਰ ਕਰ ਦਿਓ। ਤੇ ਅਹ, ਇਹ ਸਾਰੀ ਚੀਜ਼ਾਂ ਅਸੀਂ ਆਪਣੀ ਲੀਗਲ ਨੋਟਿਸ ਵਿੱਚ ਪਾਈ ਹੈ ਔਰ ਅਹ, ਜਵਾਬ ਵਿੱਚ ਇਹ ਆਇਆ ਹੈ ਕਿ ਜਿਹੜੇ ਚੀਫ ਮਿਨਿਸਟਰ ਦਾ ਆਫਿਸ ਹੈ, ਉਹਨਾਂ ਨੇ ਡਿਪਾਰਟਮੈਂਟ ਆਫ ਹੋਮ ਅਫੇਅਰਸ ਨੂੰ ਮਾਰਕ ਕੀਤੀ ਹੈ। ਔਰ ਔਰ ਸਭ ਤੋਂ ਅਹ, ਕਮਾਲ ਦੀ ਗੱਲ ਇਹ ਹੈ ਕਿ ਡੀਜੀਪੀ ਨੇ Mohali Police ਦੇ ਐਸਐਸਪੀ ਨੂੰ ਮਾਰਕ ਕੀਤੀ ਹੈ। ਹੁਣ ਮੇਰਾ ਇਹੀ ਕਹਿਣਾ ਹੈ ਕਿ ਬਈ Mohali Police itself is complicit ਐਂਡ ਇਹ ਲੋਅਰ ਲੈਵਲ ਤੱਕ ਤੇ ਹੋ ਨਹੀਂ ਸਕਦਾ D S P, it has to be S S P and above ਕਿ ਜਿਹੜਾ ਇਹ ਡਿਸੀਜਨ ਲਏਗਾ ਕਿ ਬਈ ਅਸੀਂ ਸਾਰੇ ਸੈਕਸ਼ਨਸ ਨਹੀਂ ਇਨਵੋਕ ਕਰਨੇ ਔਰ ਕੱਲੇ ਦੋ ਸੈਕਸ਼ਨਸ ਇਨਵੋਕ ਕਰਨੇ ਤਾਂ ਕਿ ਆਪਾਂ ਇਹਨੂੰ ਬਚਾ ਸਕੀਏ।
ਜੀ। ਜੀ। ਜੀ।
ਸੋ ਜਦ ਅ, ਮੇਰੀ allegations is against the S S P Mohali in particular and his superiors whom I don't know.
ਜੀ।
ਤੇ ਤੁਸੀਂ how can the D G P mark the inquiry about this particular matter to the S S P Mohali?
ਜੀ।
ਮਤਲਬ ਇਹ ਤੇ ਅਹ, ਬਿਲਕੁਲ ਹੀ you know it is it doesn't make any sense.
ਹੁਣ ਨਿਖਿਲ ਜੀ ਨਿਖਿਲ ਜੀ ਬੜਾ ਅਹਿਮ ਇੱਥੇ ਸਵਾਲ ਹੋ ਜਾਂਦਾ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮੋਹਾਲੀ ਜਦੋਂ ਇੱਕ AIG ਇਨਵੋਲਵ ਹੋਵੇ ਤੇ ਇੱਕ ਉਸ ਤੋਂ ਲੋਅਰ ਰੈਂਕ ਦਾ ਅਫਸਰ, ਕੀ ਲੱਗਦਾ ਹੈ ਕਿ ਇਨਕੁਆਇਰੀ ਕਰ ਪਾਊਗਾ ਉਸ ਮਾਮਲੇ ਦੇ ਵਿੱਚ ਉਸ ਤਰੀਕੇ ਦੇ ਨਾਲ?
ਨਹੀਂ ਹੋਏਗੀ ਨਹੀਂ, ਕੁਝ ਨਹੀਂ ਹੋਏਗਾ। ਉਹਨਾਂ ਦੇ ਦੇਖੋ, ਉਹਨਾਂ ਦਾ ਕੰਡਕਟ ਪਹਿਲੇ ਜਦ ਉਹਨਾਂ ਨੇ ਐਫ ਆਈ ਆਰ ਲੌਜ ਕੀਤੀ ਹੈ, ਉਸ ਤੋਂ ਹੀ ਉਹਨਾਂ ਦਾ ਬਿਲਕੁਲ ਜਿਹੜਾ ਇੰਟੈਂਸ਼ਨ ਹੈ ਉਹ ਕਲੀਅਰ ਹੈ ਕਿ ਉਹ ਇਹਨਾਂ ਨੂੰ ਬਚਾਉਣਾ ਚਾਹੁੰਦੇ ਨੇ। ਔਰ
ਕਹਿੰਦੇ AIG ਫਰਾਰ ਵੀ ਹੋ ਗਏ ਹੁਣ, ਉਹ ਗ੍ਰਿਫਤ ਨਹੀਂ ਜਾ ਰਹੇ।
ਨਾਟ ਨਾਟ ਓਨਲੀ AIG, ਜਿਹੜੇ ਬਾਕੀ ਅਕਿਊਜ਼ਡ ਸੀਗੇ ਤਿੰਨ ਜਾਂ ਚਾਰ ਬੰਦੇ, ਉਹ ਉਹਨਾਂ ਵਿੱਚੋਂ ਇੱਕ ਦੀ ਵੀ ਅਰੈਸਟ ਨਹੀਂ ਹੋਈ।
ਕੀ ਲੱਗਦਾ, ਕਿਉਂ ਨਹੀਂ ਗ੍ਰਿਫਤਾਰੀ ਹੋ ਰਹੀ?
ਪੰਜ ਦਿਨ ਨਹੀਂ, ਜੇ ਗ੍ਰਿਫਤਾਰੀ ਹੋਏਗੀ ਤੇ ਕੇਸ ਅੱਗੇ ਚੱਲੇਗਾ, ਮੀਡੀਆ ਵਿੱਚ ਆਏਗਾ। ਇਹ ਬੇਸਿਕਲੀ ਚਾਹੁੰਦੇ ਨੇ ਕਿ ਜਦ ਤੱਕ ਪੂਰਾ ਦਾ ਪੂਰਾ ਮੈਟਰ ਮੀਡੀਆ ਤੋਂ ਹਟ ਨਾ ਜਾਏ ਔਰ ਲੋਕੀ ਭੁੱਲ, ਮਤਲਬ ਵੈਸੇ ਵੀ ਕਿਸੇ ਮੇਨ ਸਟ੍ਰੀਮ ਮੀਡੀਆ ਨੇ ਕਿਸੇ ਪੋਲੀਟੀਕਲ, ਤੁਸੀਂ ਪੋਲੀਟੀਕਲ ਪਾਰਟੀ ਨੂੰ ਕਿਸੇ ਨੂੰ ਉਹਦਾ ਬਿਆਨ ਲਿੱਤਾ ਹੈ ਬੀਜੇਪੀ ਤੋਂ ਜਾਂ ਕਾਂਗਰਸ ਤੋਂ ਜਾਂ ਅਕਾਲੀ ਦਲ ਤੋਂ ਕਿ ਵੀ ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ?
ਪੋਲੀਟੀਕਲ ਪਾਰਟੀ ਤਾਂ ਇਹਨਾਂ ਉੱਪਰ ਚੁੱਪ ਹੋ ਜਾਂਦੀ ਹੈ ਅਜਿਹੇ ਮਸਲੇ ਤੇ ਅਕਸਰ।
ਨਹੀਂ, ਤੁਹਾਡੀ ਮੇਨ ਸਟ੍ਰੀਮ ਮੀਡੀਆ ਵੀ ਚੁੱਪ ਹੈ। ਤੁਹਾਡੀ
ਬਿਲਕੁਲ ਬਿਲਕੁਲ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਮੇਨ ਸਟ੍ਰੀਮ ਮੀਡੀਆ ਬਿਲਕੁਲ
ਠੀਕ ਹੈ ਜੀ। ਜਦ ਇਹ ਚਾਹੁੰਦੇ ਨੇ ਕਿ ਵੀ ਜਿਹੜੇ ਇੱਕ ਦੋ ਬੰਦੇ ਜਿਹੜੇ ਅਸੀਂ ਬੋਲ ਰਹੇ ਹਾਂ, ਜਦ ਅਸੀਂ ਵੀ ਚੁੱਪ ਹੋ ਜਾਵਾਂਗੇ ਔਰ ਬਿਲਕੁਲ ਮੈਟਰ ਠੰਡਾ ਪੈ ਜਾਏਗਾ, ਤਦ ਇਹ ਇਹਨੂੰ ਐਫ ਆਈ ਆਰ ਨੂੰ ਰਫਾ ਦਫਾ ਕਰਵਾ ਦੇਣਗੇ।
ਜੀ। ਤੇ ਤੁਸੀਂ ਇਸ ਮੈਟਰ ਨੂੰ ਹੁਣ ਸੀਬੀਆਈ ਤੱਕ ਪਹੁੰਚਾਉਣ ਦੇ ਲਈ ਹਾਈ ਕੋਰਟ ਦਾ ਰੁਖ ਕਰ ਰਹੇ ਹੈਗੇ ਹੋ, ਕੀ ਤਿਆਰ ਕਰ ਲਿਆ ਤੁਸੀਂ ਪੂਰਾ ਏਜੰਡਾ ਆਪਣਾ?
ਇਹ ਇਹਨੂੰ ਹਲੇ ਦੇਖੋ, it is too early, we will take within ਇੱਕ ਹਫਤੇ ਦੇ ਅੰਦਰ ਅੰਦਰ we'll file this thing petition before the High Court ਕਿ ਇਹ ਸਭ ਕੁਝ ਹੋਇਆ ਹੈ ਔਰ ਇਹਨਾਂ ਕੋਲ, ਸਾਡੇ ਕੋਲ ਹੋਰ ਵੀ ਥੋੜਾ ਜਿਹਾ ਆ ਜਾਏਗਾ ਕੰਡਕਟ ਕਿ ਬਈ ਕੋਈ ਅਰੈਸਟ ਨਹੀਂ ਹੋਈ, ਨਾ ਕੋਈ ਪੁੱਛਤਾਛ ਹੋਈ ਹੈ ਔਰ ਬੇਸਿਕਲੀ ਇਹ ਸਾਰਾ ਦਾ ਸਾਰਾ ਜਿਹੜਾ ਜਿਸ ਤਰ੍ਹਾਂ ਇਹਨਾਂ ਦਾ ਕੰਡਕਟ ਹੈ, ਉਹ ਇਹੀ ਹੈ ਕਿ ਬਈ ਇਹਨੂੰ ਕੇਸ ਨੂੰ ਰਫਾ ਦਫਾ ਕਰਾਇਆ ਜਾਏ।
ਤੇ ਹੁਣ ਪਰਿਵਾਰ ਕੀ ਕਹਿ ਰਹੇ ਹੈਗੇ, ਗੱਲ ਹੋਈ ਤੁਹਾਡੀ?
ਪਰਿਵਾਰ ਦੇ ਨਾਲ ਮੇਰੀ ਕੋਈ ਡਾਇਰੈਕਟ ਗੱਲ ਨਹੀਂ ਹੋਈ ਹੈ।
ਜੀ
ਪਰਿਵਾਰ ਨੇ ਆਬਵੀਅਸਲੀ ਉਹ ਪੰਜਾਬ ਵਿੱਚ ਹਰ ਬੰਦਾ ਡਰਦਾ ਹੈ ਕਿ ਸਾਡੇ ਘਰ ਤੋਂ ਇੱਕ ਬੰਦਾ ਮਰ ਗਿਆ ਤੇ ਬਾਕੀ ਸਾਰੇ ਮਹਿਫੂਜ਼ ਰਹਿਣ, ਉਹਨਾਂ ਨੂੰ ਕੁਝ ਨਾ ਹੋਏ।
ਜੀ
ਤੇ ਇਹ ਸਾਡੀ ਜਿਹੜੀ ਪੁਲਿਸ ਹੈ, ਜਿਹੜਾ ਸਾਡਾ ਗਵਰਨੈਂਸ ਸਟਰਕਚਰ ਹੈ, ਉਹ ਇਸੀ ਗੱਲ ਨੂੰ ਤੋਂ ਇੰਬੋਲਡਨ ਹੁੰਦਾ ਹੈ ਇਹ ਚੀਜ਼ਾਂ ਕਰਨ ਨੂੰ ਵਾਰੀ ਵਾਰੀ।
ਜੀ ਠੀਕ ਹੈ ਨਿਖਿਲ ਜੀ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਧੰਨਵਾਦ ਤੁਹਾਡਾ।
Thank you ਜੀ।